ਸੂਆ ਜੀ।
ਓਕੇ,
ਤੇ ਅੱਜ ਪਰਸੋਂ ਹੱਥਾਂ ਦੀ ਸੂਈ ਆ।
ਠੀਕ ਹੈ।
ਤੇ ਇਹਦੇ ਥੱਲੇ ਹੁਣ ਨੌਂ ਕਿਲੋ ਬੋਲਾ ਮਿਣ ਕੇ ਦੇ ਦੇਂਗੇ।
ਮੰਨ ਲਾ ਵੀ ਬੱਚੇ ਸਣੇ ਨੌਂ ਕਿਲੋ।
ਹਾਂ, ਬੱਚੇ ਸਣੇ ਨੌਂ ਕਿਲੋ, ਇਹ ਤਾਂ ਤਾਜ਼ੀ ਹੈ ਜੀ, ਪਰਸੋਂ ਦੀ ਸੂਈ ਹੈ।
ਓਕੇ, ਤੋਰੋ ਜੀ ਇੱਕ ਵਾਰੀ।
ਜੀ ਮਹੀਨੇ ਤੋਂ ਉੱਪਰ ਹੋ ਗਿਆ ਇੱਕ ਦੋ ਦਿਨ।
ਮਹੀਨਾ ਬੱਚਾ ਕੀ ਹੈ, ਕੱਟਾ ਕੱਟੀ?
ਬੱਚਾ ਕੱਟੀ ਇਹਦੇ ਮਗਰ।
ਮਗਰ ਕੱਟੀ ਆ। ਤੇ ਕਿੰਨਾ ਕੁ ਦੁੱਧ ਹੈ ਥੱਲੇ?
ਇਹਦੇ ਥੱਲੇ ਹੋਊ ਤਾਂ ਦਸ ਆਮੂ, ਆਪਾਂ ਨੌਂ ਹੀ ਕਹਿ ਕੇ ਦੇਵਾਂਗੇ, ਹੁਣ ਲੀਟਰ ਮਾਰ ਲੈ ਦੋ ਡੰਗ ਚੋ ਕੇ ਅਗਲਾ।
ਓਕੇ ਓਕੇ ਓਕੇ,
ਹਾਂ, ਰੇਟ ਜੀ ਦੇਣ ਲੈਣ ਅੱਸੀ ਹਜ਼ਾਰ।
ਕੁੱਲ ਹੀ ਅੱਸੀ, ਸਸਤਾ ਜਿਹਾ ਨਹੀਂ ਕਰਤਾ।
ਚੱਲ ਹਾਂ, ਕੁਛ ਨਹੀਂ ਹੁੰਦਾ।
ਚਲੋ ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ ਬਾਈ ਅਮਰਜੀਤ ਦੇ ਘਰੇ, ਚਾਰ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਮਿੱਤਰੋ ਬੂਰੀ ਝੋਟੀ ਸੱਜਰ ਤੇ ਇੱਕ ਅੱਗੇ ਮਿੱਤਰੋ ਦੋ ਸੂਈਆਂ ਵੀ ਆ ਤੇ ਇੱਕ ਸੂਣ ਵਾਲੀ ਆ।
ਗੁਰੂ ਕੱਟੀ ਦਾ ਸੂਈ।
ਤੇ ਬੂਰੀ ਮਿੱਤਰੋ ਕੱਟੀ ਆ, ਕਿਹੜਾ ਸੂਆ, ਕਿੰਨਾ ਦੁੱਧ ਆ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ, ਕਦੋਂ ਸੂਈ ਆ ਤੇ ਪੂਰੀ ਜਿਹੜੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਨਾੜੂਗਾ ਮਿੱਤਰੋ ਬਿਲਕੁਲ ਕੱਚਾ ਤੇ ਬੱਲੀ ਕੱਟੀ ਆ। ਹਾਂਜੀ ਬਾਈ ਜੀ ਅਮਰਜੀਤ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਸਿੱਧਾ?
ਹੋ ਠੀਕ ਹੈ ਜੀ? ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਬੂਰੀ ਤੋਂ ਸਟਾਰਟਿੰਗ ਕਰਦੇ ਆ ਹਨਾ, ਕਿਉਂਕਿ ਬੂਰੀ ਝੋਟੀਆਂ ਦੇ ਸ਼ੌਕੀਨ ਬਹੁਤ ਲੋਕ ਹੈ।
ਹਾਂਜੀ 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 ਇਹ ਤਾਂ ਹੈ ਜੀ।
ਠੀਕ ਹੈ, ਇਹਦਾ ਕੀ ਡਿਟੇਲ ਆ ਸੂਆ ਪਹਿਲਾਂ ਤਾਂ?
ਇਹਦਾ ਦੂਜਾ ਸੂਆ ਜੀ।
ਓਕੇ,
ਤੇ ਅੱਜ ਪਰਸੋਂ ਹੱਥਾਂ ਦੀ ਸੂਈ ਆ।
ਠੀਕ ਹੈ।
ਤੇ ਇਹਦੇ ਥੱਲੇ ਹੁਣ ਨੌਂ ਕਿਲੋ ਬੋਲਾ ਮਿਣ ਕੇ ਦੇ ਦੇਂਗੇ।
ਮੰਨ ਲਾ ਵੀ ਬੱਚੇ ਸਣੇ ਨੌਂ ਕਿਲੋ।
ਹਾਂ, ਬੱਚੇ ਸਣੇ ਨੌਂ ਕਿਲੋ, ਇਹ ਤਾਂ ਤਾਜ਼ੀ ਹੈ ਜੀ, ਪਰਸੋਂ ਦੀ ਸੂਈ ਹੈ।
ਓਕੇ, ਤੋਰੋ ਜੀ ਇੱਕ ਵਾਰੀ। ਕੱਦ ਕਾਠ ਮਿੱਤਰੋ ਠੀਕ ਆ, ਸਿਹਤ ਪੱਖੋਂ ਵੀ ਠੀਕ ਹੈ, ਥਣਲੇ ਵੀ ਦੀ ਸਾਫ ਆ ਪੂਰੀ। ਤੇ ਨੌਂ ਕਿਲੋ ਬਾਈ ਕਹਿੰਦਾ ਵੀ ਜਿਹੜਾ ਦੁੱਧ ਤੋਲ ਕੇ ਦੇ ਦਿਆਂਗੇ ਸਣੇ ਬੱਚੇ।
ਬੋਲਾ ਹੀ ਹੈ ਇਹਦੇ ਥੱਲੇ।
ਹਜੇ ਬੌਲਾ ਹੀ ਆ, ਦੁੱਧ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਚਾਰ ਪੰਜ ਦਿਨਾਂ ਦੀ, ਪੰਜ ਚਾਰ ਦਿਨਾਂ ਦੀ, ਪਰਸੋਂ ਹੱਥੋਂ ਦੀ।
ਨਾ ਚੋ ਪਰਸੋਂ ਹੱਥਾਂ ਦੀ, ਪਰਸੋਂ ਹੱਥਾਂ ਦੀ।
ਓਕੇ, ਤੇ ਜਿਹੜਾ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਮਿੱਤਰੋ ਕਰੋ ਸੰਪਰਕ। ਕਰ ਜੂਗੀ ਗਿਆਰਾਂ ਕਿਲੋ?
ਉਹ ਤਾਂ ਬਾਹਲਾ ਕਹਿੰਦੇ, ਤਾਂ ਚੌਦਾਂ ਕਹਿੰਦੇ ਮਾਲਕ, ਤਾਂ ਆਪਾਂ ਕੁਛ ਨਹੀਂ ਕਹਿੰਦੇ ਇਹਨੂੰ, ਆਪਾਂ ਤਾਂ ਜਿੰਨਾ ਹੋਣਾ ਉਨਾ ਹੀ ਕਹਾਂਗੇ।
ਮੰਨ ਲਾ ਆਪਾਂ ਨੌ ਹੀ ਕਹਿੰਦੇ ਕਰਾਂ, ਦੋ ਹੋਰ ਵਧਾ ਲਾ ਚੱਲ।
ਹਾਂ, ਆਪਾਂ ਨੌ ਹੀ ਕਹਿਣਾ ਆਪਾਂ ਤਾਂ। ਹਾਂ ਹਾਂ, ਵੀ ਆਪਾਂ ਤਾਂ ਲਿਆਂਦੀ ਹੈ, ਘਰ ਦੀ ਹੈ ਨਹੀਂ।
ਓਕੇ, ਇਹਦਾ ਰੇਟ ਫਿਰ ਆਪਾਂ ਕੀ ਕਰਤਾ ਜਾਇਜ਼ ਜਾਇਜ਼ ਇੱਕ ਵੀਹ।
ਹਾਂ, ਰੇਟ ਤਾਂ ਜਾਇਜ਼ ਜਾਇਜ਼ ਇੱਕ ਵੀਹ ਹੈ ਜੀ। ਹਾਂਜੀ।
ਫਿਰ ਆਪਾਂ ਕਹਿਣਾ ਮਿੱਤਰੋ ਦੂਜੇ ਸੂਏ ਝੋਟੀ ਸੱਜਰ ਝੋਟੀ ਆ, ਚਾਰ ਦਿਨਾਂ ਦੀ ਸੂਈ ਆ, ਨੌਂ ਕਿਲੋ ਬੋਲਾ ਤੇ ਇੱਕ ਵੀਹ ਮਿੱਤਰੋ ਮੁੱਲ ਆ। ਥਣਲੇ ਵੀ ਦੀ ਪੂਰੀ ਸਾਫ ਆ, ਥੋੜਾ ਜਿਹਾ ਲੱਗਦਾ ਤਾਂ ਨਹੀਂ ਭਾਲੀ ਆ
ਨਹੀਂ, ਉਹ ਥੋੜਾ ਜਿਹਾ ਰੱਖਦੀ ਹੈ, ਭਰਜੀ ਆ ਖਣ ਕੀ ਆ, ਮਾੜਾ ਭਾਰਾ ਜਿਹਾ।
ਹਨਾ, ਹੈਗਾ ਹਨਾ।
ਹਾਂ, ਭਰਜੀ ਆ ਮਾੜਾ, ਹਾਂ, ਮਾੜਾ ਜਿਹਾ ਬਾਹਰ।
ਚਲੋ ਆਪਣਾ ਫਰਜ਼ ਬਣਦਾ ਦੱਸਣ ਦਾ।
ਹਾਂ, ਨਹੀਂ ਨਹੀਂ, ਦੱਸਣ ਦਾ ਹੱਕ ਆ।
ਤੇ ਦੂਜੇ ਨੰਬਰ ਤੇ ਥੋੜਾ ਕੱਦ ਦਰਮਿਆਨਾ ਜਿਹਾ ਹਨਾ, ਇਹ ਸੂਈ ਵੀ ਇੱਕ ਸੂਣ ਵਾਲੀ ਆ।
ਹਾਂਜੀ, ਇਹ ਸੂਈ ਵੀ ਆ ਜੀ, ਇਹਨੂੰ ਪੰਜ ਛੇ ਦਿਨ ਹੋ ਗਏ।
ਓਕੇ, ਇਹਦੇ ਥੱਲੇ ਕਿੰਨਾ ਕੁ ਹੋਊ?
ਹਾਂ, ਇਹਦੇ ਥੱਲੇ ਵੀ ਨੌਂ ਕਿਲੋ ਮਿਣ ਕੇ ਦੇਵਾਂਗੇ ਜੀ।
ਇਹਦੇ ਪਹਿਲਾ ਸੂਆ, ਇਹ ਵੀ ਦੂਜਾ।
ਇਹਨੇ ਦੂਜਾ ਸੂਆ।
ਇਹ ਕੱਦ ਮਿੱਤਰੋ ਨਾਰਮਲ ਜਿਹਾ, ਛੋਟਾ ਥੋੜਾ ਜਿਹਾ। ਤੇ ਮਗਰ ਬੱਚ ਕੱਟਾ ਕੱਟੀ, ਇਹਦੇ ਵੀ ਕੱਟੀ ਆ, ਉਹਦੇ ਵੀ ਮਗਰ ਕੱਟੀ ਆ।
ਇਹਦੇ ਕੱਟੀ। ਹਾਂਜੀ,
ਸਿੰਗ ਵੀ ਸੋਹਣਾ ਹੈ, ਸਰੀਰ ਪੱਖੋਂ ਵੀ ਠੀਕ ਹੈ ਮਿੱਤਰੋ। ਤੇ ਰੇਟ ਬਾਈ ਦੇਖਦੇ ਆ ਕੀ ਕਰਦਾ। ਨੌਂ ਕਿਲੋ ਬਾਈ ਕਹਿੰਦਾ ਵੀ ਜਿਹੜਾ ਬੌਲਾ ਤਿਆਰ ਹੈ।
ਪੂਰੇ ਥਣਲੇ ਵੀ ਦੀ ਸਾਫ਼ ਹੈ। ਕਿੰਨਾ ਕੁ ਰੇਟ ਕਰਤਾ ਜੀ ਇਹਦਾ ਆਪਾਂ?
ਰੇਟ ਦਾ ਡਾਕਟਰ ਆਪਾਂ ਦੇ ਲੈਣ ਇੱਕ ਪੰਜ ਕਰਤਾ ਜੀ।
ਇੱਕ ਪੰਜ ਦੇਣ ਲੈਣ ਬਾਈ ਕਹਿੰਦਾ ਵੀ ਇੱਕ ਪੰਜ ਕਰਿਆ।
ਹਾਂਜੀ
ਰੇਟ ਮਿੱਤਰੋ ਥੋੜੇ ਟੁੱਟੇ ਵੇ ਆ ਹਫ਼ਤੇ ਕੁ ਦੇ, ਹਨਾ?
ਹਾਂ
ਕਿ ਜਿੱਦਾਂ ਦਾ ਵੈਸੇ ਤਾਂ ਹੜ੍ਹ ਆਇਆ ਉਦੋਂ ਦੇ ਟੁੱਟੇ ਸੀ, ਹੁਣ ਹਫ਼ਤੇ ਕੁ ਦਾ ਹੋਰ ਟੁੱਟੇ ਪਿਆ। ਚਲੋ ਇੱਕ ਪੰਜ, ਇੱਕ ਵੀਹ।
ਹਾਂਜੀ।
ਤੀਜੇ ਨੰਬਰ ਤੇ ਜੀ
ਤੀਜੇ ਨੰਬਰ ਤੇ ਇਹ ਮਹੀਨੇ ਦੀ ਸੂਈ ਆ ਜੀ, ਮਹੀਨੇ ਤੋਂ ਉੱਪਰ ਹੋ ਗਿਆ ਇੱਕ ਦੋ ਦਿਨ।
ਮਹੀਨਾ, ਬੱਚਾ ਕੀ ਹੈ? ਕੱਟਾ ਕੱਟੀ?
ਬੱਚਾ ਕੱਟੀ ਇਹਦੇ ਮਗਰ।
ਮਗਰ ਕੱਟੀ ਆ। ਤੇ ਕਿੰਨਾ ਕੁ ਦੁੱਧ ਹੈ ਥੱਲੇ?
ਇਹਦੇ ਥੱਲੇ ਹੋਊ ਤਾਂ ਦਸ ਵਾਂਗੂ, ਆਪਾਂ ਨੌ ਹੀ ਕਹਿ ਕੇ ਦੇਵਾਂਗੇ ਹੁਣ ਲੀਟਰ ਮਾਰ ਲਏ ਦੋ ਡੰਗ ਚੋ ਕੇ ਅਗਲਾ।
ਓਕੇ ਓਕੇ ਓਕੇ
ਹਾਂ, ਉਹਦਾ ਦੋ ਡੰਗ ਅਗਲੇ ਨੂੰ ਤਸੱਲੀ ਕਰਕੇ ਲਿਜਾਣਾ।
ਹਾਂ, ਦੋ ਟਾਈਮ ਮਿੱਤਰੋ ਆਪਦੀ ਤਸੱਲੀ ਜ਼ਰੂਰ ਕਰ ਲਿਆ ਕਰੋ। ਤੇ ਵੈਸੇ ਤਾਂ ਆਪਾਂ ਕੋਸ਼ਿਸ਼ ਹੈ ਵੀ ਉਨਾ ਹੀ ਦੁੱਧ ਦੱਸਦੇ ਆ ਜਿੰਨਾ ਕੁ ਹੁੰਦਾ, ਵੀ ਆਪਾਂ ਐਵੇਂ ਤੁਹਾਨੂੰ ਦਸ ਕਹਿ ਦਈਏ, ਸਾਢੇ ਦਸ ਕਹਿ ਦਈਏ, ਗਿਆਰਾਂ ਕਹਿ ਦਈਏ, ਕੋਈ ਚੱਲ ਕੇ ਆ ਜੇ ਤੇ ਮੁੜ ਕੇ ਨਿਕਲੇ ਕੱਖ ਨਾ। ਆਪਦੀ ਤਸੱਲੀ ਵੈਸੇ ਤੁਸੀਂ ਜ਼ਰੂਰ ਕਰਨੀ ਹੈ। ਮਹੀਨੇ ਕੁ ਦੀ ਸੂਈ ਆ। ਸੂਆ ਕਿਹੜਾ ਹੋਊ?
ਸੂਆ ਦਾ ਤੀਜਾ ਹੋਊ।
ਤੀਜਾ।
ਹਾਂ, ਕੱਲ ਬਣ ਵੀ ਗਈ ਐਵੇਂ ਤੇ ਕਹਿ ਦਈਏ।
ਓਕੇ, ਮਗਰ ਕੱਟੀ, ਮਗਰ ਕੱਟੀ ਆ ਤੇ ਨਾ ਮਗਰ ਹੀ ਕੱਟੀਆਂ ਮਿੱਤਰੋ।
ਹਾਂ, ਮਗਰ ਕੱਟੀ ਹੈ ਪਹਿਲਾਂ।
ਤੇ ਇਹਦਾ ਰੇਟ ਫਿਰ ਜੀ?
ਇਹਦਾ ਰੇਟ ਜੀ ਦੇਣ ਲੈਣ ਅੱਸੀ ਹਜ਼ਾਰ।
ਕੁੱਲ ਹੀ ਅੱਸੀ, ਸਸਤਾ ਜਿਹਾ ਨਹੀਂ ਕਰਤਾ?
ਬੱਲੇ ਹਾਂ, ਕੁਛ ਨਹੀਂ ਹੁੰਦਾ
ਚਲੋ
ਜਿਹੜਾ ਕਰਤਾ ਫਿਰ ਵਧੀਆ।
ਕਰਤਾ ਬਾਈ ਕਹਿੰਦਾ ਕੁੱਲ ਹੀ ਮਿੱਤਰੋ ਅੱਸੀ ਹਜ਼ਾਰ ਹੈ। ਅੱਸੀ ਹਜ਼ਾਰ ਦੇ ਵਿੱਚ ਕੁਛ ਨਹੀਂ ਆਉਂਦਾ, ਠੀਕ ਹੈ।
ਹੂੰ
ਸੂਆ ਤੀਜਾ ਹੋਊਗਾ ਤੇ ਮਹੀਨੇ ਦੀ ਮਿੱਤਰੋ ਸੂਈ ਆ, ਬਾਈ ਕਹਿੰਦਾ ਬਣ ਵੀ ਗਈ, ਮਗਰ ਕੱਟੀ ਆ, ਠੀਕ ਹੈ।
ਹਾਂ, ਕੱਲ ਕੱਲ ਬਣੀ ਹੈ।
ਇਹ ਝੋਟੀ ਸੂਣ ਵਾਲੀ ਆ, ਵਜਨ ਵਜਨ ਮਿੱਤਰੋ ਬਹੁਤ ਚੰਗਾ, ਕੁੰਡੀ ਝੋਟੀ ਆ।
ਹਾਂ, ਤੇ ਠੀਕ ਹੈ।
ਸੂਆ ਕਿਹੜਾ ਹੋਊ?
ਸੂਆ ਪਹਿਲਾ ਸੂ ਜੀ, ਦੰਦ ਪੱਟ ਕੇ ਵੇਖ ਲੈ, ਸਵਾ ਤਿੰਨ ਸਾਲ ਦੀ ਹੈ।
ਪਹਿਲਾ ਸੂਆ ਮਿੱਤਰੋ ਸੂਣੀ ਆ। ਸਿਹਤ ਪੱਖੋਂ ਪੂਰੀ ਸਾਫ਼, ਵਜਨ ਫੁੱਲ ਹੈ ਤੇ ਕੱਦ ਕਾਠ ਵੀ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ, ਸੋਹਣਾ ਕੱਦ ਕਾਠ ਹੈ ਤੇ ਨਗੀਨਾ ਹੀ ਕਹਿ ਸਕਦੇ ਆਪਾਂ। ਦੋ ਘੜੀਆਂ ਮਿੱਤਰੋ ਦੇਖਣ ਵਾਲੀ ਚੀਜ਼ ਆ, ਹਨਾ?
ਹਾਂਜੀ ਹਾਂਜੀ, ਬਾਕੀ ਇਹ ਸਾਢੇ ਤਿੰਨ ਸਾਲ ਦੀ ਹੈ ਜੀ ਹੁਣ ਵੀ।
ਸਾਢੇ ਤਿੰਨ ਸਾਲ ਦੇ, ਠੀਕ ਹੈ।
ਹਾਂ, ਦੰਦ ਪੱਟ ਕੇ ਅਗਲਾ ਤਸੱਲੀ ਕਰ ਸਕਦੇ।
ਇਹਦਾ ਰੇਟ ਕੀ ਕਰਤਾ ਜੀ ਆਪਾਂ?
ਇਹਦਾ ਦੇਣ ਲੈਣ ਇੱਕ ਚਾਲੀ ਹੈ ਜੀ।
ਇੱਕ ਚਾਲੀ।
ਹਾਂਜੀ,
ਤੇ ਤੋਰੋ ਜੀ ਇੱਕ ਵਾਰੀ, ਇੱਕ ਮਿੰਟ। ਵਜਨ ਫੁੱਲ ਆ ਮਿੱਤਰੋ, ਕੱਦ ਕਾਠ ਸੋਹਣਾ, ਚੰਗੀ ਸਮੀ ਵੀ ਆ। ਇੱਕ ਚਾਲੀ ਬਾਈ ਕਹਿੰਦਾ ਮੁੱਲ ਹੈ ਤੇ ਥਣਲੇ ਵੀ ਦੀ ਪੂਰੀ ਸਾਫ। ਪਿੰਡ ਮਹਿਰਾਜ ਹੈ ਤੇ ਪੱਤੀ ਸੌਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ।
ਪੱਚੀ ਸੌ ਜੀ।
ਸੋ ਚਾਰ ਨਗ ਹੈ, ਚਾਰਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਸੰਪਰਕ ਕਰੋ ਬਾਈ ਅਮਰਜੀਤ ਦੇ ਨਾਲ। ਬਾਈ ਦਾ ਖੇਤਾਂ 'ਚ ਥੋੜ੍ਹਾ ਜਿਹਾ ਘਰ ਆ ਸਾਈਡ ਜੀ ਤੇ। ਤੇ ਨੰਬਰ ਜੀ ਆਪਣਾ?
ਪਚਾਨਵੇਂ ਛੇ ਸੌ ਤਰਾਨਵੇਂ ਜੀ।
ਪਚਾਨਵੇਂ ਛੇ ਤਰਾਨਵੇਂ ਚੁਰੰਜਾ ਅੱਠ ਸੌ ਇੱਕ ਅੱਠ ਚੁਰੰਜਾ ਅੱਠ ਸੌ ਇੱਕ।
ਹਾਂ, ਚੁਰੰਜਾ ਅੱਠ ਸੌ ਇੱਕ ਆ ਇੱਕ ਅੱਠ ਸੌ ਇੱਕ, ਹਾਂ ਇੱਕ, ਹਾਂਜੀ।
ਓਕੇ, ਧੰਨਵਾਦ।